ਜ਼ਬਤ ਕੀਤੇ ਹੋਏ ਵਹੀਕਲ ਹੁੰਦੇ ਆ, ਉਹ ਡੰਪ ਕੀਤੇ ਆ। ਮਾਲ ਮੁਕੱਦਮਾ ਸਾਡਾ, ਇਹਨੂੰ ਅੱਗ ਲੱਗੀ ਆ ਅਚਾਨਕ ਗਰਮੀ ਜ਼ਿਆਦਾ ਹੋਣ ਕਾਰਨ। ਕਾਰਨ ਇਹਦੇ ਬਾਰੇ ਤਾਂ ਅਜੇ ਕੋਈ ਕਲੀਅਰ ਕੀਤਾ ਨਹੀਂ ਜਾ ਸਕਦਾ।
ਕਿੰਨੇ ਕੁ ਵਾਹਨ ਸੜੇ ਨੇ ਇਸ ਅੱਗ 'ਚ? ਸਰ, ਇਹ ਜਿਹੜੇ ਵਾਹਨਾਂ ਨੂੰ ਅੱਗ ਲੱਗੀ ਹੈ, ਇਹ ਥਾਣੇ ਵੱਲੋਂ ਜ਼ਬਤ ਕਰੇ ਹੋਏ ਵੱਖ-ਵੱਖ ਕੇਸਾਂ ਦੇ ਸੀਗੇ?
ਹਾਂਜੀ ਹਾਂਜੀ ਬਿਲਕੁਲ, ਇਹ ਜਿਹੜੇ ਸਾਡੇ ਮੁਕੱਦਮਿਆਂ ਦੇ ਵਿੱਚ ਜ਼ਬਤ ਕੀਤੇ ਹੋਏ ਵਹੀਕਲ ਹੁੰਦੇ ਆ, ਉਹ ਡੰਪ ਕੀਤੇ ਆ। ਮਾਲ ਮੁਕੱਦਮਾ ਸਾਡਾ, ਇਹਨੂੰ ਅੱਗ ਲੱਗੀ ਆ ਅਚਾਨਕ ਗਰਮੀ ਜ਼ਿਆਦਾ ਹੋਣ ਕਾਰਨ ਕਿਸੇ ਕਾਰਨ ਇਹਦੇ ਬਾਰੇ ਤਾਂ ਅਜੇ ਕੋਈ ਕਲੀਅਰ ਕੀਤਾ ਨਹੀਂ ਜਾ ਸਕਦਾ।
ਕਿੰਨੇ ਕੁ ਵਾਹਨ ਸੜੇ ਨੇ ਇਸ ਅੱਗ 'ਚ?
ਅੱਗ ਤੁਹਾਡੇ ਸਾਹਮਣੇ ਹੀ ਆ, ਅਜੇ ਕੰਟਰੋਲ ਕਰ ਰਹੇ ਆ। ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ ਹੈ। ਕਰੀਬ ਅੱਧਾ ਪੌਣਾ ਘੰਟਾ ਪਹਿਲਾਂ ਅੱਗ ਲੱਗੀ ਸੀ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ?
ਨਹੀਂ, ਅਜੇ ਤੱਕ ਅੱਗ ਲੱਗਣ ਦਾ ਕੋਈ ਕਾਰਨ ਨਹੀਂ ਪਤਾ ਲੱਗਿਆ। ਬਿਜਲੀ ਡਿਪਾਰਟਮੈਂਟ ਵਾਲੇ ਵੀ ਆ ਗਏ, ਉਹਨਾਂ ਨੇ ਵੀ ਆਪਣੀਆਂ ਜਿਹੜੇ ਕਨੈਕਸ਼ਨ ਨੇ ਉਹ ਬੰਦ ਕਰਤੇ ਆ ਅਤੇ ਫਾਇਰ ਬ੍ਰਿਗੇਡ ਆ ਗਈ ਹੈ।
ਲਗਭਗ ਕਿੰਨਾ ਕੁ ਟਾਈਮ ਹੋ ਗਿਆ ਜੀ ਅੱਗ ਲੱਗੇ ਨੂੰ?
ਅੱਧਾ ਪੈਂਤੀ ਚਾਲੀ ਮਿੰਟ ਹੋ ਗਏ ਨੇ ਜੀ, ਅੱਧਾ ਘੰਟਾ।
ਫਿਲਹਾਲ ਹੁਣ ਤੱਕ ਜਿਵੇਂ ਤੁਸੀਂ ਇਤਲਾਹ ਕਰੀ ਸੀ ਫਾਇਰ ਬ੍ਰਿਗੇਡ ਨੂੰ, ਪੁਲਿਸ ਵਾਲਿਆਂ ਨੇ ਕੀਤਾ ਜਾਂ ਕਿਸੇ?
ਹਾਂ, ਬਿਲਕੁਲ ਜੀ, ਬਿਲਕੁਲ, ਪੁਲਿਸ ਵਾਲਿਆਂ ਨੇ ਇਨਫੋਰਮੇਸ਼ਨ ਦੇ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਨੇ ਹੁਣ ਤੱਕ?
ਇਹ ਤਾਂ ਅਜੇ ਕਾਊਂਟਿੰਗ ਕਰਾਂਗੇ ਜੀ, ਅਜੇ ਕੋਈ ਕਲੀਅਰ ਨਹੀਂ ਹੈ। ਫਿਲਹਾਲ ਤਾਂ ਅੱਗ ਬੁਝਾਉਣ ਦਾ।
ਕੋਈ ਜਾਨੀ ਨੁਕਸਾਨ ਕੋਈ ਕਿਸ?
ਨਹੀਂ, ਜਾਨੀ ਜਾਨੀ ਕੋਈ ਨੁਕਸਾਨ ਨਹੀਂ।